ਤੈਨੂੰ ਲਾਉਨੇ ਆ ਕੱਲ੍ਹ ਤੋਂ ਬਾਅਦ। ਹੈਲਮਟ ਲੈ ਕੇ, ਕਾਗਜ਼ ਪੱਤਰ ਚੱਕ ਕੇ। ਇੰਗਲੈਂਡੀਏ, ਹਾਂ, ਕਿੱਦਾਂ, ਕਿਹੜਾ ਪਸੰਦ ਆਇਆ? ਉਹ ਵੈ ਜੋ ਪੱਦ ਨਿਕਲ ਗਿਆ ਕਿਸੇ ਦਾ ਓਏ।
ਤੇ ਕੱਢਤੀਆਂ ਅਗਲਿਆਂ ਨੇ ਮੋਰੀਆਂ, ਚੈੱਕ ਕਰੋ।
ਹਾਂ, ਢਿੱਡ ਕਾਹਦਾ ਲੁਕਾਉਣਾ, ਢਿੱਡ ਕਾਹਦਾ ਲੁਕਾਉਣਾ ਹੁਣ?
ਹਾਂਜੀ ਵੀ, ਤੇ ਗੁੱਡ ਵਾਲੀ ਮਾਰਨਿੰਗ ਸਾਰਿਆਂ ਨੂੰ। ਆਪਾਂ ਅੱਜ ਚੱਲੇ ਆਂ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਲਵਾਉਣ ਸਰਕਾਰੀ। ਉਹ ਤੇ ਉੱਦਾਂ ਆਪਾਂ ਲਾਹ ਦੇਣੀਆਂ ਬਾਅਦ ਵਿੱਚ, ਕਿਉਂਕਿ ਇੱਕ ਵਾਰੀ ਨੰਬਰ ਪਲੇਟਾਂ ਲਵਾਉਣੀਆਂ ਪੈਣੀਆਂ ਆ, ਇਹਦੀ ਆਰਸੀ ਰੀਨਿਊ ਕਰਾਉਣ ਵਾਲੀ ਆ। ਤੇ ਪਹਿਲਾਂ ਕਹਿੰਦੇ ਸਰਕਾਰੀ ਨੰਬਰ ਪਲੇਟਾਂ ਲਵਾਓ। ਸਰਕਾਰੀ ਨੰਬਰ ਪਲੇਟ ਲੱਗ ਕੇ, ਜਿੱਦਾਂ ਆਹ ਲੱਗੀਆਂ ਨਾ ਸਰਕਾਰੀ, IND ਲਿਖ ਕੇ, 6862, ਇਹ ਆ 6862, ਤੇ ਇੱਦਾਂ ਇੱਥੇ ਲੱਗਣੀਆਂ ਵਾ। ਤੇ ਫੇਰ ਇਹਦੀ ਫੋਟੋ ਫੂਟੋ ਖਿੱਚ ਹੋਣੀ ਆ ਤੇ ਫੇਰ ਇਹਦੀ ਆਰਸੀ ਰੀਨਿਊ ਹੋਣੀ ਆ। ਤੇ ਆਪਾਂ ਚੱਲੇ ਆ ਨੰਬਰ ਪਲੇਟਾਂ ਲਵਾਉਣ, ਬਾਕੀ ਫੇਰ ਤੁਹਾਨੂੰ ਮਿਲਦੇ ਆ। ਦੇਖੀਏ ਪਹਿਲੀ ਕਿੱਕ 'ਚ ਸਟਾਰਟ ਹੁੰਦਾ ਕਿ ਨਹੀਂ। ਹੁਣੇ ਚੈੱਕ ਕਰ ਲੈਨੇ, ਹੁਣੇ ਚੈੱਕ ਕਰ ਲੈਨੇ, 1 ਮਿੰਟ ਰੁਕ ਜਾਓ ਬਸ। ਮੰਨ ਗਿਆ ਵੀ ਮੰਨ ਗਿਆ, ਦੂਜੀ 'ਚ ਮੰਨਿਆ।
Few minutes later.
ਹਾਂਜੀ, ਤੇ ਚੈੱਕ ਕਰੋ, ਨੰਬਰ ਪਲੇਟਾਂ ਲੱਗ ਰਹੀਆਂ ਨੇ ਤੇ ਕੱਢਤੀਆਂ ਅਗਲਿਆਂ ਨੇ ਮੋਰੀਆਂ, ਚੈੱਕ ਕਰੋ। ਤੇ ਹੁਣ ਦੇਸੀ ਜਿਹਾ ਲੱਗਣ ਲੱਗ ਗਿਆ। ਚਲੋ ਕੋਈ ਨਾ, ਆਪਾਂ ਲਾਹ ਹੀ ਦੇਣੀਆਂ। ਤੇ ਇਹ ਸਰਕਾਰੀ ਨੰਬਰ ਪਲੇਟਾਂ ਇਹ ਲੱਗਣੀਆਂ ਸੀ, ਜ਼ਰੂਰੀ ਸੀ। ਹਾਂਜੀ, ਤੇ ਪੋਲਿਊਸ਼ਨ ਕਰਾ ਲਿਆ ਮੋਟਰਸਾਈਕਲ ਦਾ, ਕਿਉਂਕਿ ਪਹਿਲਾਂ ਨੰਬਰ ਪਲੇਟ ਲੱਗਣੀ ਸੀ ਸਰਕਾਰੀ, ਕਿਉਂਕਿ ਉਹਦੀ ਫੋਟੋ ਖਿੱਚ ਹੁੰਦੀ ਆ। ਚੈੱਕ ਕਰੋ। ਤੇ ਬਸ ਹੁਣ ਇਹ ਕਰਵਾ ਲਿਆ ਤੇ ਹੁਣ ਬਾਕੀ ਕੰਮ ਫਿਰ ਕਰਵਾਨੇ ਆ।
ਚਲੋ ਕਰਾਨੇ ਆ ਹੁਣ 2-3 ਦਿਨ ਤੱਕ ਇਹਨੂੰ ਵੀ ਓਕੇ। ਮੂਹਰੋਂ ਵੀ ਦੇਖ ਲਓ ਕਿੱਦਾਂ ਦਾ ਲੱਗਦਾ ਹੁਣ। ਕਰੋ ਵੀ ਮਾਹੌਲ ਚੈੱਕ ਕਰੋ, ਮੋਟਰ ਮੱਕੀ ਲੱਗੀ ਆ ਤੇ ਸਾਹਮਣੇ ਖੜਾ ਹੋਵੇ ਬੁਲਟ।
2 hours later.
ਹਾਂਜੀ, ਤੇ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਲਵਾਉਣ ਤੋਂ ਬਾਅਦ ਤੇ ਆਪਾਂ ਆ ਗਏ ਸੀ ਗੱਡੀ ਵਾਸ਼ ਕਰਵਾਉਣ। ਤੁਸੀਂ ਸਵੇਰੇ ਦੇਖ ਹੀ ਲਿਆ ਹੋਣਾ ਕਿੰਨੀ ਗੰਦੀ ਹੋਈ ਸੀਗੀ। ਤੇ 6862 ਨੰਬਰ ਆ, 6862 ਸਵੇਰੇ ਵੀ ਦੱਸਿਆ ਸੀ। ਕਹਿੰਦੇ ਨੇ ਉਹ ਦੇਖੋ 6862 ਬੰਦਿਆਂ ਦੀ ਬਾਤ, ਉਹ ਹੀ ਆ 6862। ਤੇ ਗੱਡੀ ਲਿਸ਼ਕ ਰਹੀ ਆ। ਤੇ ਬਾਕੀ ਫਿਰ ਤੁਹਾਨੂੰ ਦੱਸਦੇ ਆ ਕੀ ਕਰਦੇ ਆ ਅੱਜ।
पेट्रोल है, पेट्रोल थोड़ा निकाल के डाल दे इसके ऊपर, आग लगा दे, ये नहीं स्टार्ट होगा। मामा तो सेल्फ भी खराब कर देनी। मैंने तेरे को बोला है ना, जो बोला है वो कर दे। ਹਾਂਜੀ, ਤੇ ਕੰਮ ਕਾਰ ਸਾਰੇ ਨਿਬੇੜ ਕੇ ਆ ਗਏ ਸੀਗੇ ਘਰੇ ਤੇ ਸ਼ਾਮਾਂ ਦਾ ਟਾਈਮ, ਤੇ ਅੱਜ ਆਪਾਂ ਇੱਥੇ ਲੱਗੇ ਆ ਆਪਣੀ ਫੇਰ ਸਾਫ਼ ਸਫਾਈ ਕਰਨ। ਤੁਸੀਂ ਪਿਛਲੇ ਵਲੌਗਾਂ 'ਚ ਦੇਖਿਆ ਹੋਣਾ, ਮੈਂ ਇੱਥੇ ਧਨੀਆ ਲਾਇਆ ਸੀ ਤੇ ਹੁਣ ਥੋੜ੍ਹਾ ਇਹਨੂੰ ਪੂਰਾ ਲੱਗਾ ਸੈੱਟ ਕਰਨ, ਇਹਨੂੰ ਗੋਡ ਕੇ। ਆਹ ਵੀ ਸੁੱਕ ਗਿਆ ਲਸਣ ਵੀ, ਇਹ ਮਤਲਬ ਲਸਣ ਨਹੀਂ, ਪਿਆਜ਼ ਸੀਗੇ, ਇਹ ਵੀ ਹੋ ਗਏ ਆ। ਤੇ ਆਹ ਪੁਦੀਨਾ, ਇੱਕ ਵਾਰੀ ਇਹਨੂੰ ਸਾਰਾ ਗੋਡ ਕੇ ਤੇ ਇੱਥੇ ਫਿਰ ਦੇਖਦੇ ਆ ਕੋਈ ਭਿੰਡੀਆਂ, ਕੋਈ ਮਿਰਚਾਂ, ਕੁਛ ਲਾਨੇ ਆ। ਆਹ ਬਤਾਊਂ ਦੇਖੋ ਤੁਸੀਂ, ਇਹ ਵੀ ਤੁਹਾਡੇ ਭਰਾ ਦੇ ਲੱਗੇ ਹੋਏ ਆ ਬੂਟੇ। ਤੇ ਅੱਜ ਇਹਨੂੰ ਕਰਦੇ ਆ ਚਕਾਚੱਕ। ਅੱਜ ਆਪਾਂ ਸਾਰਾ ਜ਼ੋਰ ਇੱਥੇ ਹੀ ਲਾਉਣਾ। ਤੇ ਬਾਹਰ ਵੀ ਬੜਾ ਘਾਹ ਹੋ ਗਿਆ ਆ, ਤੇ ਇਹਨੂੰ ਵੀ ਯਾਰ ਇੱਕ ਵਾਰੀ ਐਨ ਕਲੀਨ ਕਰ ਦਈਏ। ਤੁਸੀਂ ਦੇਖ ਹੀ ਸਕਦੇ ਕੀ ਹਾਲ ਹੋਇਆ ਪਿਆ। ਤੇ ਅੱਜ ਦਾ ਜ਼ੋਰ ਮੈਂ ਇੱਥੇ ਹੀ ਲਾਉਣਾ ਹੁਣ। ਫਿਲਹਾਲ ਮੈਂ ਚੱਲਾਂ ਆ ਬੀ ਲੈਣ ਜਾਂ ਮਤਲਬ ਇੱਥੇ ਭਿੰਡੀਆਂ ਭੁੰਡੀਆਂ ਦੇ, ਉਹ ਪਹਿਲਾਂ ਲੈ ਕੇ ਆਉਂਦੇ ਆ ਦੁਕਾਨ ਤੋਂ, ਫਿਰ ਇਹਨੂੰ ਗੋਡ ਕੇ ਤੇ ਫਿਰ ਇੱਥੇ ਕਰਦੇ ਆ ਕੰਮ ਸਟਾਰਟ। ਮਿਲਦੇ ਆ ਦੁਕਾਨ ਤੇ ਜਾ ਕੇ, ਦੇਖਦੇ ਆ ਕਿਹੜਾ ਕਿਹੜਾ ਬੀ ਮਿਲਦਾ।
Few minutes later.
ਟਿੰਡਾ ਲੈ ਲਿਆ। ਆਹ ਭਿੰਡੀ ਤਾਂ ਮੇਰੀ ਫੇਵਰੇਟ ਆ ਨਾ, ਇਹ ਤਾਂ ਮੈਂ ਲਾਉਣੀ ਹੀ ਲਾਉਣੀ ਸੀ ਭਿੰਡੀ। ਤੇ ਆਹ ਕਰੇਲੇ ਵੀ ਕਦੀ ਕਦੀ ਖਾ ਲਈਦੇ ਉੱਦਾਂ। ਆਹ ਤੇ ਮੈਂ ਕਿਹਾ ਚੱਲ ਉੱਦਾਂ ਹੀ ਬਾਹਰ ਲਾ ਦਿੰਦੇ, ਜੇ ਹੋ ਗਏ ਹੋ ਗਏ। ਭਿੰਡੀ ਤੇ ਲਾਵਾਂਗੇ ਅੰਦਰ। ਤੇ ਅੱਜ ਕਰਦੇ ਆ ਤਿਆਰੀ। ਆਹ ਜਿਹੜੀ ਆਪਾਂ ਨੰਬਰ ਪਲੇਟ ਲਾਈ ਸੀ ਸਵੇਰੇ।
Few minutes later.
ਲੱਗੇ ਆ ਸਾਫ਼ ਸਫਾਈ ਕਰਨ। ਬਾਕੀ ਆ ਜਾਓ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਇਹਨੂੰ।
ایہہ پہلا ولاگر ہونا جیہڑا مٹی مُٹی والا سامنے آ جاندا۔ ایہہ بہتی پرواہ نہیں کردا ولاگ بناؤن لگیاں۔ بس تھوڑا کو رہ گیا، دیکھ سکدے آ تسیں، بس ہو گئی آ۔ اوہ اپنی مرسی۔
آپ دو واری گلی بنائی 5 سالاں چ،
ایہہ کریلے لا دتے آ۔ ہاں جی، تے باہر آپاں لا دتے آ کریلے تے ٹینڈے، کرو چیک۔ نال نال ایدھر کریلے، ایدھر ٹینڈے۔ تے باہروں ویہلے ہو کے ہن آپاں آ گئے آں اندر۔ آہ دیکھو کڈی بوٹی ہوئی آ۔ ہن سارا کچھ ایہنوں گوڈ کے تے ایتھے آپاں لا دینیاں بھنڈیاں تے اودھر مرچاں لاواں گے۔ سامان آپاں سارا ایدھر رکھ دتا آ۔ تے آ جاؤ فیر کریے کم۔ ہاں جی وی مترو، تے بھنڈی آپاں لا دتی ایتھے، سارے بھنڈیاں لا دتیاں نیں۔ آہ تہاڈے بھرا نے پیاز وی لائے سی، پر ایہہ پراپر ہوئے نہیں۔ اوداں ٹھیک آ، گنڈھاں جیہیاں سبزی چ تڑکے تڑکے چ پے جاندے ہوندے آ۔ آہ آپاں کھا لاں گے، تھوڑے جیہے رکھ لئے آ بی، باقی ڈن آ، اوکے آ۔ تے کریے کچھ، ہو ای جاندا آ دیکھدیاں دیکھدیاں۔ ہن دیکھیو بھنڈیاں وی لگ جانیاں۔
Hour later.
ہن آپاں لگ گئے آں سارا کم کاج نبیڑ کے ایہدا سلنسر چینج کرن لگے آں، کیونکہ ایہہ ہیگا آواز والا۔ تے اوہ ہن آپاں پاؤن لگے آں اک کمپنی والا، اپنے یار بیلی کول ہیگا سی، فرینڈ کول لیاندا آ۔ تے اوہ فیر جدوں ری-نیو کراؤنا ہوندا تے کہندے آواز نہیں آؤنی چاہیدی، پھس پھس والا پاؤ، جیہڑا پھس پھس جداں کمپنی چ آؤندا۔ ہن آہ ایہدا بینڈ وی لیاندا آ تے سلنسر وی لیاندا آ۔ تے ہن تہانوں پتا ای آ اپنے یار بیلی دا ستندر سنگھ، لگے ہوئے آ ہن چینج کرن۔ تے آہ نمبر پلیٹاں وی تسیں دیکھیاں ای آ، آپاں لوائیاں سی۔ تے اوہ والا پا کے تے فیر کل آپاں لے کے جانا ایہنوں، تے اس لئی ہن چینج کر رہے آں۔ باقی ملدے آں بریک توں بعد۔ ہاں جی، تے آہ ہن آپاں ایداں ای لاہ لیا آ۔
ਤੇ ਇਹ ਫਿਰ ਆਪਾਂ ਐਦਾਂ ਹੀ ਕੱਸ ਦੇਣਾ। ਇਹਨੂੰ ਰੱਖੋ ਸਾਈਡ ਤੇ, ਤੇ ਇਹਨੂੰ ਲਾਉਂਦੇ ਆ ਕੱਲ੍ਹ ਤੋਂ ਬਾਅਦ।
Few minutes later.
ਬਾਬੇ ਚੈੱਕ ਕਰੋ, ਬੁਲਟ ਹੀ ਹੈ ਨਾ। ਲੈ ਵੀ ਬਾਬੇ, ਹੋ ਗਿਆ ਕੰਪਨੀ ਵਾਲਾ ਫੁਸ ਫੁਸ। ਹਾਂਜੀ ਵੀ ਮਿੱਤਰੋ, ਆਹ ਆਪਾਂ ਲਾ ਲਿਆ, ਹੋ ਗਿਆ ਫਿੱਟ। ਉਹ ਚੈੱਕ ਕਰੋ ਦੁਗ ਦੁਗ। ਹਾਂ। ਬਾਬੇ, ਬੁਲਟ ਵਾਲੀ ਫੀਲਿੰਗ ਹੀ ਨਹੀਂ ਆ ਰਹੀ ਮੈਨੂੰ। ਗੱਡੀ ਇੱਕ ਹੋਰ ਆ ਗਈ ਆਪਣੀ, ਵਲੌਗ ਚੱਲਦੇ ਹੀ। ਸਹਿਲਾ ਸਹਿਲਾ। ਓ ਬਈ, ਵਾਹਿਗੁਰੂ ਦੀ ਮਿਹਰ ਆ ਬਸ। ਐਂ ਹੀ ਬੁਲਟ ਖੜ੍ਹੇ ਰਹਿਣ, ਰਾਣੀਆਂ ਖੜ੍ਹੀਆਂ ਰਹਿਣ ਤੇ ਬਸ ਭਾਗ ਲੱਗੇ ਰਹਿਣ। ਆਈ ਸਿੱਧੂ ਮੂਸੇ ਵਾਲਾ ਵੀ ਆ ਨਾਲ ਹੀ, ਚੈੱਕ ਕਰੋ ਕਿਤੇ, ਕਿਤੇ ਭੁਲੇਖਾ ਨਾ ਹੋਵੇ ਤੁਹਾਡਾ। ਕਿਉਂ ਬਾਈ ਸਿੱਧੂ ਮੂਸੇ ਵਾਲਾ।
The next day. The next day.
ਹਾਂਜੀ ਵੀ, ਤੇ ਅਗਲੇ ਦਿਨ ਤੇਲ ਪਵਾ ਰਹੇ ਆ। ਤੇ ਲਾਇਸੈਂਸਰ ਤੁਹਾਨੂੰ ਪਤਾ, ਸਲੈਂਸਰ ਰਾਤੀਂ ਚੇਂਜ ਕਰ ਲਿਆ ਸੀ। ਹੈਲਮਟ ਲੈ ਕੇ, ਕਾਗਜ਼ ਪੱਤਰ ਚੱਕ ਕੇ ਤੇ ਚੱਲੇ ਆ ਰੀਨਿਊ ਕਰਾਉਣ। ਮਿਲਦੇ ਆ ਉੱਥੇ ਜਾ ਕੇ। ਹਾਂਜੀ ਵੀ, ਤੇ ਵਾਪਸ ਜਾਣਾ ਪੈ ਰਿਹਾ ਆ, ਕਹਿੰਦੇ RTO ਚਲ ਗਿਆ ਟਾਈਮ ਨਾਲ ਹੀ ਗਿਆ, ਕਹਿੰਦੇ ਸਿਸਟਮ ਨਹੀਂ ਚੱਲਦਾ। ਲਾਈਨਾਂ ਦੇਖ ਲਓ ਕਿੱਥੇ ਤੱਕ ਲੱਗੀਆਂ, ਕਿੱਥੇ ਨੰਬਰ ਲੱਗਣਾ, ਸਾਰੀਆਂ ਗੱਡੀਆਂ ਪਾਸ ਹੋਣ ਵਾਲੀਆਂ ਤੇ ਉਹਨਾਂ ਦਾ ਸਿਸਟਮ ਨਹੀਂ ਚੱਲ ਰਿਹਾ ਤੇ ਉਹ ਚਲ ਗਿਆ। ਇੱਥੇ ਬਹਿੰਦਾ ਹੁੰਦਾ ਛਤਰੀ ਥੱਲੇ। ਹੁਣ ਫਿਰ ਆਪਾਂ ਵੀ ਚੱਲੇ ਆਂ ਘਰ ਨੂੰ, ਫੇਰ ਦੇਖਦੇ ਆਂ। ਹੁਣ ਕਹਿੰਦੇ 2 ਦਿਨ ਬਹਿੰਦਾ ਹਫ਼ਤੇ 'ਚ। ਫੇਰ ਸਹੀ, ਹੁਣ ਕਿਸੇ ਦਿਨ ਮਿਲਦੇ ਆਂ ਬਾਕੀ ਘਰੇ ਆ ਕੇ, ਬਾਕੀ ਕਰੀਏ ਕੰਮ ਕਾਜ ਘਰ ਦੇ।
ਘਰੇ ਪਹੁੰਚ ਚੁੱਕੇ ਆਂ ਤੇ ਕੰਮ ਆਪਣਾ ਫੇਰ ਨਹੀਂ ਸਿਰੇ ਚੜ੍ਹਿਆ। ਹਜੇ ਪਤਾ ਨਹੀਂ ਕਿੰਨੇ ਕੁ ਦਿਨ ਜਾਣਾ ਪੈਣਾ ਤੇ ਕਿੰਨੇ ਕੁ ਚੱਕਰ ਲੱਗਣੇ ਆ। ਤੇ ਹੁਣ ਪਤਾ ਨਹੀਂ ਮੰਗਲਵਾਰ ਖਰੇ ਕਹਿੰਦੇ ਬਹਿਣਾ ਉਹਨੇ, ਬਾਕੀ ਦੇਖਦੇ ਆ। ਕਾਕਾ, ਤੈਨੂੰ ਤਾਂ ਰੀਨਿਊ ਕਰਾ ਕੇ ਹੀ ਰਹੂੰਗਾ, ਤੇਰੀ ਤਾਂ ਲੰਬ ਪਾਉਣੀ ਹਜੇ। ਓਕੇ ਵੀ ਮਿੱਤਰੋ, ਫੇਰ ਮਿਲਦੇ ਆ ਅੱਗੇ।
Hour later.
ਇੰਗਲੈਂਡੀਆ ਚੈੱਕ ਕਰੋ, ਸਾਡਾ ਇੰਗਲੈਂਡੀਆ 5 ਸਾਲਾਂ ਬਾਅਦ ਆਇਆ। ਆਇਆ ਕਿੰਨੇ ਦਿਨ ਲਈ? ਹਫ਼ਤੇ ਲਈ ਆਇਆ, ਹਫ਼ਤੇ ਲਈ। ਤੇ ਹੁਣ ਅਸੀਂ ਚੱਲੇ ਆਂ ਫਿਰ ਗੇੜੀ ਸ਼ੇੜੀ ਤੇ। ਆਹੋ, ਆ ਸਾਡਾ ਇਟਲੀ ਵਾਲਾ ਪੁਰਤਗਾਲੀ ਆ, ਇਹ ਤੁਹਾਨੂੰ ਉੱਥੇ ਆ ਕੇ ਦਿਖਾਉਣਾ ਮੈਂ, ਕੋਈ ਨਾ। ਤੇ ਆ ਆਪਾਂ ਗੱਡੀ ਦੇਣੀ ਆ ਵਾਸ਼ ਕਰਨੇ, ਕੰਪਾਊਂਡ ਵਗੈਰਾ ਕਰਵਾ ਕੇ ਫੇਰ ਕਰਦੇ ਆ ਇਹਨੂੰ ਓਕੇ, ਫਿਰ ਉਹ ਚ ਬਹਿਨੇ ਆ ਸਾਰੇ। ਹੋਰ ਦੱਸ ਬਈ, ਕਿੰਨੇ ਟਾਈਮ ਲਈ ਆਇਆ? ਇੱਕ ਹਫ਼ਤੇ ਲਈ ਆਇਆ ਬੰਦਾ ਤੇ 2-3 ਦਿਨ ਹੋ ਗਏ ਆਏ ਨੂੰ। ਤੇ ਸੋਮਵਾਰ, ਇੱਕ ਦਿਨ ਐਤਵਾਰ ਕਿ ਸੋਮਵਾਰ ਜਾਣਾ? ਸੋਮਵਾਰ। ਮੰਡੇ ਮੁੰਡੇ ਦੀ ਵਾਪਸੀ। ਸਾਡੇ ਕੋਲ ਅੱਜ ਦਾ ਦਿਨ ਹੀ ਆ ਘੁੰਮਣ ਫਿਰਨ ਨੂੰ।
ਕਿੰਨੇ ਸਾਲਾਂ ਬਾਅਦ ਮਿਲੇ ਆਪਾਂ?
4.5, 4.75 ਸਾਲ ਬਾਅਦ ਮਿਲੇ ਆ। ਇੱਥੇ ਇਕੱਠੇ ਹੀ ਰਹਿਣਾ, ਉਹ ਵੀ ਟਾਈਮ ਹੁੰਦੇ ਸੀ, ਵਧੀਆ ਹੁੰਦਾ ਸੀ। ਹੁਣ ਅਸੀਂ ਜਵਾਨ ਹੋ ਗਏ, ਉਦੋਂ ਸਾਡੇ ਮੁੱਛਾਂ ਮਾਛਾਂ ਵੀ ਨਹੀਂ ਹੁੰਦੀਆਂ। ਉਦੋਂ ਨਹੀਂ ਅਸੀਂ ਛਲਾਂਟਰੂ।
ਆਪਣੀ YouTube ਤੇ ਵੀਡੀਓ ਪਈ ਵੀ ਆ ਇੱਕ ਆਪਣੀ।
ਹਾਂ, ਛੋਟੇ ਹੁੰਦਿਆਂ ਦੀਆਂ। ਤੇ ਇੱਕ ਸਾਡੇ ਉਹ ਆੜੀ ਮਗਰਲੀ ਗੱਡੀ 'ਚ ਆ, ਉਹ ਵੀ ਸਾਡੇ ਨਾਲ ਦਾ, ਉਹ ਕੋਈ ਨਾ ਬਣਾਉਂਦੇ ਆ ਵਲੌਗ ਉਹਦੇ, ਉਹ ਵੀ ਐਡ ਕਰਦੇ ਆ ਵਿੱਚ। ਤੇ ਘਰੇ ਆਏ ਸੀ, ਹੁਣ ਆਪਾਂ ਚੱਲੇ ਆ ਮਾਡਲ ਟਾਊਨ ਨੂੰ। ਵਾਹਿਗੁਰੂ ਬਾਕੀ ਮਿਹਰ ਕਰੇ।
Few minutes later.
ਅਗਲਾ ਇੰਗਲੈਂਡੀਆ ਆ, ਅਗਲਾ ਬੈਲਟਾਂ ਬੁਲਟਾਂ ਲਾ ਕੇ ਹੀ ਬਹਿੰਦਾ ਏ।
ਮੈਂ ਤਾਂ ਅਸੀਂ ਉਧਰੋਂ ਆਏ, ਲਾ ਕੇ ਆਏ ਦੋਵੇਂ ਜਣੇ।
ਆ ਸਾਡਾ ਪੁਰਤਗਾਲੀ ਆ, ਜਰਮਨੀਆ ਜਰਮਨੀਆ ਗਏ। ਤੇ ਹੁਣ ਅੱਜ ਨਿਕਲੇ ਆ। ਤੇ ਆਹ ਤੁਸੀਂ ਜਾਣਦੇ ਹੀ ਆ ਭਾਜੀ ਵਾਲੀ ਸਕਾਰਪੀਓ 4004। ਤੇ ਹੁਣ ਪਹੁੰਚ ਗਏ ਆ ਅੱਡੇ ਤੇ ਚਾਹ ਪੀਣ ਚਾਹੇ। ਆਹ ਸਾਡੀ ਗੈਂਗ।
2 hours later.
ਇਹਨੂੰ ਤੁਸੀਂ ਜਾਣਦੇ ਹੀ ਆ, ਸਾਡੇ ਜੁਵੀ ਨੂੰ। ਹਾਂ, ਗਰਮੀ ਕਿੱਦਾਂ ਬਾਹਰ? ਗਰਮੀ ਲੱਗਦੀ? ਅੰਦਰ ਏਸੀ 'ਚ ਹੀ ਬਚਾਅ ਆ ਗਰਮੀ ਦਾ, ਕਹਿੰਦੇ ਬਾਹਰ ਖਾਣ ਪੈਂਦੀ ਆ। ਬਾਕੀ ਸਾਡੇ ਜਿਹੜੇ ਬੰਦੇ ਆ ਬਾਹਰੋਂ ਆਏ ਜਿਹੜੇ, ਉਹ ਦੂਜੀ ਗੱਡੀ 'ਚ ਆ। ਮੈਂ ਫਿਰ ਇੱਧਰ ਵੱਡੇ ਭਾਜੀ ਹੁਣਾਂ ਨਾਲ ਆ ਗਿਆ ਸੀ। ਇਹਦੇ ਆਪਾਂ ਅਲੋਏ ਵੀਲ ਪਾਣੇ ਆ, ਟਾਇਰ ਚੇਂਜ ਕਰਨੇ ਆ। ਇਹ ਕਿਹੜੀ ਹੋਂਡਾ, ਕਿਹੜੀ ਆ ਇਹ? ਹੋਂਡਾ ਅਮੇਜ਼। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਦੁਕਾਨ ਤੇ ਜਾ ਕੇ, ਉਹਨਾਂ ਨੇ ਵੀ ਉੱਥੇ ਹੀ ਆ ਜਾਣਾ ਤੇ ਮਿਲਦੇ ਆ ਉੱਥੇ ਜਾ ਕੇ। ਹਾਂਜੀ, ਤੇ ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਟਾਇਰ ਦੇਖ ਰਹੇ ਆ ਭਾਜੀ ਦੀ ਗੱਡੀ ਦੇ। ਉਹ ਗੱਡੀ ਨੂੰ ਪਾਉਣੇ ਆਪਾਂ। ਇਹ ਵੀ 4004 ਤੇ ਆਪਣੇ ਵਾਲੇ ਉਹ ਆਉਂਦੇ ਆ। ਹਾਂ, ਇੱਧਰ ਇੱਧਰ ਭਰਾਵਾ, ਉਹ ਉੱਥੇ ਲਾ ਦੇ। ਮੈਂ ਤਾਂ ਸਾਰਾ ਕੁਛ ਆ। ਇੰਗਲੈਂਡੀਏ, ਇੰਗਲੈਂਡੀਏ, ਹਾਂ, ਕਿੱਦਾਂ, ਕਿਹੜਾ ਪਸੰਦ ਆਇਆ? ਇੰਗਲੈਂਡੀਏ ਨੂੰ ਆਹ ਪਸੰਦ ਆਇਆ ਜੀ, ਆਹ ਪਾਓ ਕਹਿੰਦਾ ਸਿਲਵਰ, ਤੇ ਮੈਨੂੰ ਉਹ ਪਸੰਦ ਆਇਆ ਉੱਪਰ ਵਾਲਾ। ਦੇਖਦੇ ਆ ਹੁਣ ਕਿਹੜਾ ਸੈੱਟ ਬਹਿੰਦਾ। ਓਏ, ਬਲੈਕ ਅਲੋਏ ਪਸੰਦ ਆਏ ਆ, ਬਲੈਕ ਵਾਲੇ, ਤੇ ਰੈੱਡ ਸਪਰੇਆਂ ਵੱਜ ਰਹੀਆਂ। ਆਹ ਦੇਖੋ ਕਿੱਦਾਂ ਅਲੋਏ ਦੀ ਪਰਛਾਵਾਂ ਪੈ ਰਿਹਾ, ਇਦਾਂ ਲੱਗਦਾ ਜਿੱਦਾਂ ਸਕਰੈਚ ਪਏ ਹੁੰਦੇ ਗੱਡੀ 'ਚ ਕਦੀ ਕਦੀ। ਚੈੱਕ ਕਰੋ ਕਿੰਨੀ ਗੱਡੀ ਸ਼ਾਈਨ ਮਾਰ ਰਹੀ ਹੈ।
Few minutes later.
ਕੀ ਕਹਿੰਦਾ, ਕੀ ਕਹਿੰਦਾ?
ਚੁੱਦੋ ਪੱਦ ਕਿਤੇ ਮਾਰਿਆ ਵਿੱਚ।
ਉਹ ਮੈਂ ਜੋ ਪੱਦ ਨਿਕਲ ਗਿਆ ਕਿਸੇ ਦਾ ਓਏ, ਦੋ ਘੁੱਟ ਪੀ ਕੇ ਰਾਹ ਦੇ ਰਾਹ ਦੇ।
ਉਹ ਦੇਖ ਲਾ ਗੰਨਾ ਕਿੱਦਾਂ ਦਾ ਆ।
ਹਾਂਜੀ, ਤੇ ਮੁੰਡੇ ਉਧਰੋਂ ਆ ਗਏ ਆ ਜੀ ਕਿਊਰੋ ਮਾਲ। ਕਰੋ ਚੈੱਕ। ਹਾਂ ਓਏ, ਓ ਯਾਰ, ਇਹਨੇ ਕੁੱਖ ਨਹੀਂ ਲੈਣਾ, ਇਹਨੇ ਬਸ ਇਦਾਂ ਹੱਥ ਲਾ ਲਾ ਕੇ ਦੇਖਣਾ। ਹੱਥ ਪੂੰਝਣ ਡਿਆ ਬਸ, ਹੱਥ ਪੂੰਝੀ ਜਾਂਦਾ, ਇਹਨੇ ਲੈਣਾ ਲੂਣਾ ਕੁੱਖ ਨਹੀਂ। ਹਾਂ ਓਏ, ਆਇਆ ਕੋਈ ਪਸੰਦ?
ਜੇ ਇਦਾਂ ਤੈਨੂੰ ਲੈਣੀਆਂ ਤੇ ਆਹ ਲੱਗੀ।
ਹਾਂ, ਢਿੱਡ ਕਾਹਦਾ ਲੁਕਾਉਣਾ, ਢਿੱਡ ਕਾਹਦਾ ਲੁਕਾਉਣਾ ਹੁਣ? ਆ ਗਏ ਮੁੰਡੇ ਜੂਡੀਓ ਤੇ ਸ਼ਾਪਿੰਗ ਕਰਨ, ਸਸਤੀ, ਟਿਕਾਊ ਤੇ ਵਧੀਆ। ਆਹ ਚੈੱਕ ਕਰੋ ਇੰਗਲੈਂਡੀਆ, ਉਹ ਪੁਰਤਗਾਲੀਆ ਵੀ ਡਿਆ ਕੱਛੇ ਲੈਣ। ਆਹ ਤੁਹਾਡੇ ਭਰਾ ਨੇ ਦੇਖ ਲਈ ਆ, ਸਹੀ ਆ ਸਾਈਜ਼ ਹੋਈ। ਹਾਂਜੀ, ਤੇ ਮਾੜਾ ਮੋਟੀਆਂ ਦੋ ਤਿੰਨ ਟੀ-ਸ਼ਰਟਾਂ ਲੈ ਲਈਆਂ ਤੁਹਾਡੇ ਭਰਾ ਨੇ। ਇਹ ਵੀ ਬੰਦੇ ਮਾੜੇ ਮੋਟੇ ਕੁਛ ਨਾ ਕੁਛ ਲੈ ਹੀ ਲਿਆ ਬੰਦੇ ਨੇ, ਲੈ ਹੀ ਲਿਆ ਬੰਦੇ ਨੇ, ਟੀ-ਸ਼ਰਟ ਲੈ ਲਈ ਇੱਕ ਅੱਧੀ। ਹੂੰ।
ਸੋਹਣਾ ਲੱਗਣ ਲੱਗ ਗਿਆ ਨਾ ਮੈਂ।
ਹੋਰ ਹੋਰ। ਆਹ ਵੇ ਗੱਡੀ ਆਪਾਂ ਦਿੱਤੀ ਸੀ ਕੰਪਾਊਂਡ ਕਰਨੇ, ਕਰਾ ਕੇ ਧਵਾ ਧਵੂ ਲਈ ਆ। ਕਰੋ ਚੈੱਕ, ਮਾਰਦੀ ਲਿਸ਼ਕਾਂ, ਸਹੀ ਆ। ਗੱਡੀ ਆਪਾਂ ਚੱਕ ਲਈ ਇੱਥੋਂ। ਬਾਕੀ ਤੁਸੀਂ ਦੇਖ ਹੀ ਲਿਆ ਅੱਜ ਦੇ ਵਲੌਗ, 2 ਦਿਨ ਦਾ ਸੀਗਾ। ਤੇ ਅੱਜ ਭੂਆ ਹੁਣਾਂ ਦੇ ਮੁੰਡੇ ਆਏ ਸੀ, ਦੋਨੋਂ ਭੂਆ ਹੁਣਾਂ ਦੇ ਮੁੰਡੇ ਹੀ ਆ। ਇੱਕ ਆਇਆ ਸੀ ਪੁਰਤਗਾਲ ਤੋਂ ਤੇ ਇੱਕ ਆਪਣਾ ਇੰਗਲੈਂਡ ਤੋਂ। ਦੋਨੋਂ, ਇੱਕ 2 ਕੁ ਸਾਲ ਪਹਿਲਾਂ ਵੀ ਆਇਆ ਸੀ ਤੇ ਜਿਹੜਾ ਭੂਆ ਦਾ ਮੁੰਡਾ ਇੱਕ ਆਇਆ 4.5 ਸਾਲਾਂ ਬਾਅਦ। ਤੇ ਬਾਕੀ ਘਰੇ ਆ ਚੁੱਕੇ ਆ। ਆਹ ਦੇਖ ਲਓ, ਲੱਗ ਰਿਹਾ ਨਾ ਇੰਡੀਆ 'ਚ ਗਰਮੀ, ਚਟਾ ਕਾਲਾ ਹੋਇਆ ਪਿਆ ਨਾ। ਤੇ ਇੱਥੇ ਇਦਾਂ ਦਾ ਹੀ ਮੌਸਮ ਆ। ਤੇ ਬਾਕੀ ਇਹ ਨਾ ਕਹੀਓ ਡੋਲੇ ਦਿਖਾਉਂਦਾ, ਭਰਾਵਾ ਡੋਲੇ ਹੈ ਕਿਹੜੇ ਆ ਜਿਹੜੇ ਦਿਖਾਉਣੇ ਆ, ਹਨਾ।
ਤੇ ਭੂਆ ਹੁਣਾਂ ਦੇ ਮੁੰਡਿਆਂ ਨੇ ਕੱਲ੍ਹ ਫੇਰ ਆ ਜਾਣਾ ਦੋਨਾਂ ਨੇ। ਤੇ ਅੱਜ ਥੋੜ੍ਹਾ ਜਲਦੀ 'ਚ ਸੀ ਉਹ, ਤਾਂ ਚਲ ਗਏ ਆ। ਤੇ ਕੱਲ੍ਹ ਮਿਲਦੇ ਆ ਫੇਰ ਇੱਕ ਨਵੇਂ ਵਲੌਗ 'ਚ ਕੁਛ ਨਵਾਂ ਲੈ ਕੇ। ਓਕੇ।